Pathankot ਤਾਂ ਆਪਾਂ ਪਾਰ ਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਸੀਗੇ Mini Goa ਦੇਖਣ, ਪਰ ਮਿੰਨੀ ਗੋਹਾ ਹੋ ਗਿਆ ਅੱਜ। ਇੱਥੇ ਅਸਲ 'ਚ ਪਾਣੀ ਆ ਗਿਆ ਜ਼ਿਆਦਾ ਦਰਿਆ ਦੇ ਵਿੱਚ ਤੇ ਜਿਹੜਾ ਪਿਕਨਿਕ ਸਪੌਟ ਸੀ ਉਹ ਸਾਰਾ ਡੁੱਬ ਗਿਆ। ਤੇ ਚਲੋ ਅਸੀਂ ਜਾ ਕੇ ਉੱਥੇ ਚੌਲ ਚੂਲ ਜਿਹਾ ਖਾ ਕੇ ਆ ਗਏ ਆ। ਤੇ ਆ ਹੁਣ ਅਸੀਂ ਚੱਲੇ ਆ ਪਾਂਡਵਾਂ ਦੀ ਗੁਫਾਵਾਂ ਦੇਖਣ ਤੇ ਇੱਥੋਂ ਇੱਕ ਬਹੁਤ ਚੰਗਾ ਵਿਊ ਦੇਖਣ ਨੂੰ ਮਿਲਿਆ, ਸੋ ਇੱਥੇ ਅਸੀਂ ਰੁਕ ਗਏ ਆ। ਤੇ ਉਹ ਦੇਖੋ ਪਰੇ ਪੁਲ ਆ, ਜਿਵੇਂ ਅਮਰੀਕਾ ਦੇ ਵਿੱਚ ਪੁਲ ਆ, ਉਸੇ ਤਰ੍ਹਾਂ ਦਾ ਇੱਕ ਪੁਲ ਇੱਥੇ ਵੀ ਬਣਿਆ ਹੋਇਆ ਜਿਹੜਾ ਕਿ ਰੱਸਿਆਂ ਦੇ ਭਾਰ ਤੇ ਖੜਾ। ਸੇ ਉਹ ਦੇਖੋ ਜੀ ਪਹਾੜੀਆਂ।
ਥੱਲੇ ਕੋਈ ਸਪੋਰਟ ਨਹੀਂ, ਦੇਖ ਲੈ ਅਮਨ।
ਹਾਂ, ਕੋਈ ਸਪੋਰਟ ਨਹੀਂ ਹੈ। ਹਾਂ।
ਥੱਲੇ ਚੱਲ।
ਆ ਲਓ ਜੀ ਸਾਡੀ ਆਹ ਜਨਤਾ, ਆ ਸਾਡੀ ਜਨਤਾ ਜਿਹੜੀ ਬੜੀ ਇੱਕ ਖੁਸ਼ੀ ਦੇ ਮਾਹੌਲ ਦੇ ਵਿੱਚ ਆਈ ਸੀ ਕਿ ਅਸੀਂ ਪਤਾ ਨਹੀਂ ਕੀ ਕੁਛ ਕਰ, ਪਤਾ ਨਹੀਂ ਕਿੰਨਾ ਕੁ ਲਿਟਣਾ ਉੱਥੇ Mini Goa ਜਾ ਕੇ, ਪਰ ਲਿਟਣ ਨੂੰ ਉੱਥੇ ਤਾਂ ਬਸ ਪਾਣੀ ਪਾਣੀ ਭਰਿਆ ਸਾਰੇ ਪਾਸੇ, ਗੋਹਾ ਹੀ ਗੋਹਾ ਹੋ ਗਿਆ।